ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਮੱਝਾਂ ਹੁੰਦੀਆਂ ਜ਼ਿਆਦਾ ਵਿਕਰੀ ਵਾਲੀਆਂ, ਗਾਵਾਂ ਆ ਜਾਂਦੀਆਂ, ਪਰ ਕਦੇ ਕਦਾਈ ਜਿਹੜੀ ਬਾਈ ਦੇ ਦਿਲ ਨੂੰ ਚੰਗੀ ਲੱਗੇ ਕੁਛ ਉਦਾਂ ਦੀ ਵਹਿੜ ਵੀ ਖਰੀਦ ਲੈਂਦਾ। ਮੱਝਾਂ ਦੇ ਵਿੱਚ ਵੀ ਅੱਜ ਦੋ ਮੱਝਾਂ ਜਿਹੜੀਆਂ ਉਹ ਸੂਈਆਂ ਸਵਾਈਆਂ, ਜਿਵੇਂ ਇਹ ਮੱਝ ਹਜੇ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ, ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਸਾਹਮਣੇ ਇਹਦਾ ਬੱਚਾ ਬੈਠਾ ਹੈ। ਇਹ ਤੋਂ ਇਲਾਵਾ ਇਹ ਮੱਝ ਸੋਹਣੇ ਦੁੱਧ ਤੇ ਚੱਲ ਪਈ ਹੈ, ਇਹ ਵੀ ਤਾਜ਼ੀ ਸੂਈ ਬਿਲਕੁਲ, ਬੱਚਾ ਇਹਦਾ ਵੀ ਲਵਾ ਬਿਲਕੁਲ ਇਸ ਸਾਈਡ ਤੇ ਉੱਤੇ ਬੈਠਾ ਹੈ। ਤੇ ਇੱਕ ਮੱਝ ਹਜੇ ਗੱਭਣ ਹੈ, ਚੰਗੇ ਥਣ ਤੇ ਹਵਾਨੇ ਦੀ ਹੈ, ਕੱਦ ਕਾਠ ਵਾਲੀ ਹੈ। ਬਾਕੀ ਜੋ ਡਿਟੇਲ ਆਪਾਂ ਬਾਈ ਤੋਂ ਵੀਡੀਓ 'ਚ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਕਾਲ ਉਸ ਨੰਬਰ ਤੇ ਕਰੋਗੇ। ਸ਼ੁਰੂਆਤ ਕਰਾਂਗੇ ਗਾਂ ਤੋਂ। ਗਾਂ ਬਾਰੇ ਪਹਿਲਾਂ ਹੀ ਦੱਸ ਦੇਣਾ ਵੀ ਛੋਟੇ ਛੋਟੇ ਸਿੰਗ ਉਹ ਕਲੀਅਰ ਤੁਸੀਂ ਸਾਹਮਣੇ ਦੇਖ ਲਏ ਆ। ਵੈਸੇ ਸੀਲ ਸ਼ਰੀਫ ਹੈ ਤੇ ਸੂਈ ਸਵਾਈ ਵੈੜ ਹੈ। ਗੋਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਡੀਓ ਥੋੜੇ ਟਾਈਮ ਬਾਅਦ ਬਣਾਉਣ ਲੱਗੇ ਆ। ਪਸ਼ੂ ਤਾਂ ਮੇਰੇ ਖਿਆਲ 'ਚ ਹਰ ਰੋਜ਼ ਹੀ ਆਈ ਜਾਂਦੇ ਆ ਬਈ, ਹਨਾ?
ਪਸ਼ੂ ਡੇਲੀ ਆਉਂਦੇ ਆ ਬਾਈ ਜੀ ਤੇ ਤਕਰੀਬਨ ਹੀ ਡੇਅਰੀਆਂ 'ਚ ਮਾਲ ਜਾਂਦਾ ਜੀ।
ਠੀਕ ਹੈ। ਅੱਛਾ, ਜ਼ਿਆਦਾਤਰ ਮੱਝਾਂ ਹੁੰਦੀਆਂ?
ਜ਼ਿਆਦਾਤਰ ਮੱਝਾਂ ਹੁੰਦੀਆਂ ਜੀ।
ਸੂਈਆਂ ਸਵਾਈਆਂ ਵੀ ਮੇਰੇ ਖਿਆਲ 'ਚ ਅੱਗੇ ਤਾਂ ਆਪਾਂ ਵੀਡੀਓ ਬਣਾਉਂਦੇ ਵੀ ਸੂਈ ਦੀ ਬਣਾਉਂਦੇ ਹੁੰਦੇ ਸੀ, ਹਨਾ ਜ਼ਿਆਦਾ?
ਸੂਈ ਹੁਣ ਸੂਈਆਂ ਸਵਾਈਆਂ ਆਵਾਂ ਜੀ, ਆਹ ਦੋ ਮਹੀਆਂ ਇੱਕ ਰਾਤ ਸੂਈ ਹੈ ਜੀ।
ਹਾਂ,
ਜੇ ਕੱਲ ਸਵੇਰ ਸੂ ਪੈਂਦੀ ਤੇ ਫਿਰ ਪਰਲੀਆਂ ਦੋ ਮਹੀਆਂ ਡੇਅਰੀ ਚਲੀਆਂ ਜਾਂਦੀਆਂ ਜੀ।
ਅੱਛਾ ਅੱਛਾ, ਫਿਰ ਚਲੀਆਂ ਜਾਣੀਆਂ ਸੀ।
ਹਾਂਜੀ
ਚਲੋ ਹੁਣ ਭਰਾਵਾਂ ਨੂੰ ਦਿਖਾ ਦਿਆਂਗੇ, ਕੋਈ ਘਰੇਲੂ ਵੀਰ ਖਰੀਦਣਾ ਚਾਹੁੰਦਾ।
ਹਾਂਜੀ।
ਬਾਈ ਜਿਹੜੀ ਗਾਂ ਕਿੰਨਵਾਂ ਸੂਆ?
ਇਹ ਦੂਜਾ ਸੂਆ ਵੈੜ ਹੈ ਜੀ। ਕੱਲ ਸਵੇਰ ਸੂਈ ਹੈ 4 ਵਜੇ ਜੀ।
ਕੱਲ ਸਵੇਰ 4 ਵਜੇ ਸੂਈ ਹੈ।
ਹਾਂਜੀ, ਜੇਰ ਦੀ ਪ੍ਰੋਪਰ ਵੀਡੀਓ ਹੈਗੀ ਆਪਣੇ ਕੋਲੇ ਜੀ।
ਠੀਕ ਹੈ, ਠੀਕ ਹੈ,
ਘੰਟੇ ਬਾਅਦ ਹੀ ਇਹਨੇ ਖੜੀ ਨੇ ਸਿਰਤੀ ਸੀ ਜੇਰ। ਕੱਲ ਸ਼ਾਮ ਨੂੰ ਬਿਲਕੁਲ ਸਾਫ਼ ਕਰਤੀ ਸੀ ਮੈਂ ਜੀ, ਜਮਾ ਖਾਲੀ ਕਰਤੀ ਸੀ।
ਠੀਕ ਹੈ ਬਾਈ, ਜਮਾ ਖਾਲੀ ਕਰਤੀ ਕੱਲ। ਠੀਕ ਹੈ ਬਾਈ। ਅੱਛਾ, ਬੱਚਾ ਇਹਨੇ ਕੀ ਦਿੱਤਾ?
ਬੱਚਾ ਵੱਛਾ ਜੀ।
ਠੀਕ ਹੈ,
ਦੁੱਧ ਅੰਦਾਜ਼ਾ ਮੇਰਾ ਆਉਂ ਵੀ 18 ਤੋਂ 20 ਦੇ ਵਿੱਚ ਦੇ ਦੂਗੀ ਜੀ।
ਦੇ ਦੇਣਾ ਚਾਹੀਦਾ। ਇੱਕ ਗੱਲ ਦੱਸ ਦਿਓ ਜੇ ਵੀ ਇਹਦੇ ਸਿੰਗ ਹੈ, ਵੈਸੇ ਤਾਂ ਸੀਲ ਸ਼ਰੀਫ ਹੈ ਸਿੰਗਾਂ ਦਾ ਵੈਸੇ।
ਬਾਈ ਜੀ ਭਾਵੇਂ ਸਿੰਗਾਂ ਨੂੰ ਹੱਥ ਪਾ ਕੇ ਖੜ ਜਾਓ ਤੁਸੀਂ,
ਅੱਛਾ, ਠੀਕ ਹੈ।
ਆਏ ਵੀ ਨਹੀਂ ਕੋਈ ਗੱਲ। ਤੇ ਉਂਝ ਤਾਂ ਕੀ ਕਹਿਣਾ ਨੇ ਜੀ ਚੋਣ ਚੂਣ ਵਾਲੇ ਪਾਸੋਂ।
ਅੱਛਾ ਬਾਈ, ਠੀਕ ਹੈ। ਗੋਰੇ ਬਾਈ, ਇਹਦਾ ਕੀ ਆਪਾਂ ਰੇਟ ਕਰਦੇ ਹਾਂ?
ਇਹਦਾ ਬਾ ਲੈਣ ਦੇਣ ਹੀ 68,000 ਰੁਪਏ ਜੀ।
ਖੁੱਲ ਗਏ ਬਾਈ, ਇਹਨੂੰ ਤੋਰ ਗਏ। ਦੋਸਤੋ, 68,000 ਰੇਟ ਹੈ। ਗਰਮੀ ਦੀ ਰੁੱਤ ਵਾਸਤੇ ਨਗੀਨਾ ਹੀ ਹੈ। ਢਾਂਚਾ ਪੂਰਾ ਨਰੋਆ ਹੈ, ਚੰਗੀ ਸੰਭੀ ਵੀ ਹੈ, ਥਣ ਸੋਹਣੇ ਦਿਸਦੇ ਆ, ਹਜੇ ਭਲੂਣ ਦੇ ਵਿੱਚ ਆ ਥਣ।
ਕੋਈ ਦੁੱਧ
ਡੰਗ ਟੂ ਡੰਗ, ਮਤਲਬ ਜਿਵੇਂ ਰਾਤ ਬਾਈ ਕਹਿੰਦਾ ਬੌਲੇ ਤੋਂ ਬਿਲਕੁਲ ਖਾਲੀ ਕਰਤੀ ਸੀਗੀ।
ਕਈ ਦੁੱਧ ਛੱਡ ਦਿੰਦੇ ਜੀ, ਮੈਂ ਛੱਡਦਾ ਨਹੀਂ ਨੀਚੇ, ਬਿਲਕੁਲ ਸਾਫ਼ ਹੈ ਜੀ।
ਅੱਛਾ, ਠੀਕ ਹੈ, ਬਿਲਕੁਲ ਸਾਫ਼ ਕੀਤੀ ਹੋਈ ਹੈ।
ਇਹਦਾ ਖੁਰ ਜਦੋਂ ਕਰਮਾਂ ਵਾਲੀ ਦੁੱਧ ਤੇ ਆ ਜਾਂਦੀ ਹੈ, ਥੋੜੇ ਦਿਨਾਂ ਤੱਕ ਪਿਛਲਾ ਖੁਰ ਜਿਹੜਾ ਉਹ ਬਣਵਾਉਣ ਵਾਲਾ ਹੈ, ਉਹ ਬਣਾ ਲਓਗੇ ਤੇ ਢਾਂਚਾ ਹੋਰ ਸੋਹਣਾ ਲੱਗਣ ਲੱਗ ਜਾਊਗਾ, ਕਿਉਂਕਿ ਪਸ਼ੂ ਜੋ ਗੱਭਣ ਹੁੰਦਾ ਉਦੋਂ ਖੁਰ ਬਣਾਇਆ ਨਹੀਂ ਜਾਂਦਾ। ਸੋ ਤੁਸੀਂ ਬਣਾ ਸਕਦੇ ਹੋ। ਅਗਾੜੀ ਬੜੀ ਚੰਗੀ ਰੱਖੀ ਹੈ ਵੈੜ ਨੇ, ਪਿੱਛੋਂ ਵੀ ਹਵਾਨਾ ਸੋਹਣਾ ਹੈ, ਢਾਂਚਾ ਚੰਗਾ ਹੈ।
ਬਾਕੀ ਚੋਣ ਬਹੁਤ ਹੀ ਚੰਗਾ ਜੀ, ਹਿਲਦੀ ਨਹੀਂ।
ਠੀਕ ਹੈ ਬਾਈ, 68,000 ਇਹਦੀ ਡਿਮਾਂਡ ਹੈ ਤੇ ਲਗਭਗ ਰੇਟ ਨੇੜ ਤੇੜ ਵਾਲੇ ਹੀ ਹੁੰਦੇ ਆ, ਗੱਲ ਧਿਆਨ 'ਚ ਰੱਖ ਕੇ ਫੋਨ ਲਾ ਲਿਓ। ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਇਹ ਤੋਂ ਬਾਅਦ 'ਚ ਇੱਕ ਮੱਝ ਢਾਲੀ ਮੱਝ ਸਾਡੇ ਏਰੀਏ 'ਚ ਕਹਿ ਦਿੰਦੇ ਇੱਕ ਸਿੰਗ ਥੱਲੇ ਨੂੰ ਤੇ ਦੂਜਾ ਕੁੰਡਾ ਹੈ। ਤੇ ਵੈਸੇ ਇਹ ਵੀ ਧਾਰਨਾ ਜੀ ਹੈਗੀ ਆ ਵੀ ਇਦਾਂ ਦੀਆਂ ਮੱਝਾਂ ਦੁੱਧ ਨੂੰ ਖਰੀਆਂ ਹੁੰਦੀਆਂ। ਖੈਰ ਤੁਸੀਂ ਇਸ ਮੱਝ ਨੂੰ ਦੇਖਣਾ ਤੇ ਥਣ ਹਵਾਨੇ ਨੂੰ ਦੇਖਣਾ। ਗੋਰੇ ਬਾਈ, ਕਿੰਨਵਾਂ ਸੂਆ ਸੂ?
ਇਹ ਦੂਜਾ ਸੂਆ ਜੀ, ਦੰਦ ਮੈਂ ਦੇਖੇ ਨਹੀਂ, ਸ਼ਾਇਦ ਹਜੇ ਦੰਦਾਂ 'ਚ ਹੀ ਹੋਊਗੀ।
ਦਿਨ ਕਿੰਨੇ ਲੈ ਸਕਦੇ?
ਦਿਨ ਹਜੇ 5 ਦਿਨ ਆਰਾਮ ਨਾਲ ਨਹੀਂ ਸੂੰਦੀ ਜੀ।
ਅੰਦਾਜ਼ਾ ਵੈਸੇ ਤਾਂ ਅਗਲੇ ਦੀ ਸੇਵਾ ਹੈ, ਕੋਈ 10 ਚੋਲੇ ਤੇ ਕੋਈ 20 ਚੋਲੇ ਹਨਾ, ਪਰ ਉਹ ਆਪਣੀ ਸਮਝ ਮੁਤਾਬਕ ਕਿੰਨਾ ਕੁ ਦੁੱਧ ਦੇ?
ਅੰਦਾਜ਼ਾ ਮਾਲਕ ਦੇ ਦੱਸਣ ਮੁਤਾਬਕ ਉਹਨੇ 15 ਕਿਲੋ ਪਹਿਲੇ ਸੂਏ ਚ ਹੋਇਆ ਜੀ।
ਠੀਕ ਹੈ, ਤਾਂ ਅੱਛਾ ਬਾਈ, ਰੇਟ ਇਹਦਾ ਕੀ ਰੱਖਦੇ ਹੋ ਗੋਰੇ ਬਾਈ?
ਇਹਦੀ ਮਾਂ ਹਰਿਆਣੇ ਦੀ ਆ। ਤੇ ਐਤਕੀਂ 18 ਤੋਂ 19 ਕਿਲੋ ਦੁੱਧ ਦੇ 1,65,000 ਰੁਪਏ ਜੀ।
ਚੰਗੀ ਸੇਵਾ ਤੁਰ ਗਏ ਬਾਈ। ਦੋਸਤੋ ਰੇਟ 1,65,000 ਹੈ।
ਬਾਕੀ ਇਹ ਵੀ ਗਾਈਆਂ ਵਰਗੀ ਹੈ ਜੀ,
ਠੀਕ ਹੈ, ਵੈਸੇ ਸੀਲ ਸ਼ਰੀਫ ਆ ਦੋਸਤੋ, ਬੜਾ ਚੰਗਾ ਇਹਦਾ ਥਣ ਦਾ ਸਾਈਜ਼ ਆ।
ਐਂ ਕੋਈ ਚੱਕਰ ਨਹੀਂ ਜੀ।
ਸਿੰਗ ਤੁਸੀਂ ਹੁਣ ਵੀਡੀਓ ਚੋਂ ਕਲੀਅਰ ਦੇਖ ਲਏ ਆ, ਇਹਦਾ ਕੋਈ ਹੁਣ ਤੁਹਾਨੂੰ ਇਸ ਤਰੀਕੇ ਨਾਲ ਕੋਈ ਭੁਲੇਖਾ ਨਹੀਂ ਰਹਿ ਜਾਣਾ। ਚੰਗਾ ਕੱਦ, ਸੋਹਣਾ ਹਵਾਨਾ, ਦਿਨ ਹਜੇ ਲੈਂਦੀ ਆ ਸੂਣ ਚ। ਪਹਿਲਾਂ ਇਹ ਸੀ ਵੀ ਸੂਈ ਸਵਾਈ ਦਿਖਾ ਦਿਆਂਗੇ ਕਿਉਂਕਿ ਵੀਡੀਓ 'ਚ ਇੱਥੋਂ ਜ਼ਿਆਦਾਤਰ ਸੂਏ ਸਵਾਏ ਪਸ਼ੂ ਦਿਖਾਈਦੇ ਆ, ਪਰ ਥਣ ਚੰਗਾ ਲੱਗਾ, ਪੂਰਾ ਨਰੋਆ ਥਣ ਹੈ, ਹਵਾਨੇ ਦੀ ਫਿਟਿੰਗ ਉੱਤੋਂ ਸੋਹਣੀ ਹੈ। ਸੋਚਿਆ ਤੁਹਾਨੂੰ ਗੱਭਣ ਵੀ ਦਿਖਾ ਦਿੰਨੇ ਆ। ਬਾਈ ਜਦੋਂ ਇੱਧਰ ਆਊਗਾ ਤੇ ਇਹਦੀ ਪੂਛ ਫੜ ਲੂਗਾ, ਤੁਹਾਨੂੰ ਹਵਾਨਾ ਹੋਰ ਚੰਗੀ ਤਰ੍ਹਾਂ ਕਲੀਅਰ ਹੋ ਜਾਊਗਾ। ਗੋਰੇ ਬਾਈ ਮਾੜਾ ਹਿਲਾ ਕੇ ਇਹਦੀ ਪੂਛ ਫੜ ਲਿਓ।
ਬਾਕੀ ਚੋਣ ਵੀ ਬੜਾ ਚੰਗਾ ਨਿਕਲੂਗਾ ਜੀ।
ਠੀਕ ਹੈ, ਚਵਾਈ ਤਾਂ ਇਹਦੇ ਖੈਰ ਥਣ ਹੀ ਦੱਸਦੇ ਆ ਮੱਝ ਦੇ, ਨਰੋਆ ਪੂਰਾ ਥਣ ਦੋਸਤੋ। 1,65,000 ਰੇਟ ਹੈ, ਛੱਡ ਦਿਓ। ਚੰਗੀ ਇਹਦੀ ਅਗਾੜੀ ਹੈ ਤੇ ਸੋਹਣਾ ਇਹਦਾ ਹਵਾਨਾ ਹੈ, ਥਣ ਹਵਾਨੇ ਤੋਂ ਵੀ ਜ਼ਿਆਦਾ ਸੋਹਣੇ ਦਿਸਦੇ ਆ। ਇਸ ਤੋਂ ਅੱਗੇ ਸੂਈਆਂ ਸਵਾਈਆਂ ਤੋਂ ਕਿੰਨਵਾਂ ਸੂਆ ਸੂਈ ਹੈ ਬਈ?
ਇਹ ਤੀਜਾ ਸੂਆ ਸੂਈ ਹੈ ਜੀ, ਚੌਥਾ ਦਿਨ ਅੱਜ ਸੂਈ ਨੂੰ।
ਦੁੱਧ ਹੁਣ ਕਿੰਨਾ ਹੋਊਗਾ?
ਓਰੀਜਨਲ ਜੀ 12 ਲੀਟਰ ਤਿਆਰ ਹੈ ਜੀ, ਲੀਟਰਾਂ ਵਾਲਾ ਜੀ।
ਲੀਟਰ 12 ਮਿੰਤੀ ਕਰਾ ਦੂਗੀ।
ਹਾਂਜੀ, ਇਹਦਾ 1,35,000 ਰੁਪਏ ਜੀ।
ਰੇਟ ਇਹਦਾ ਕੀ ਰਹਿਣਾ ਬਈ? ਬੱਚਾ ਇਹਨੇ ਕੱਟਾ ਦਿੱਤਾ ਦੋਸਤੋ, ਬੱਚਾ ਕੱਟਾ, ਦਿਨ ਚੌਥਾ, 12 ਲੀਟਰ ਕੋਈ ਵੀ ਭਰਾ 2 ਟਾਈਮ 3 ਟਾਈਮ ਮਿਹਨਤੀ ਕਰਕੇ ਲਿਜਾ ਸਕਦਾ ਹੈ।
ਬੱਚਾ ਕੱਟਾ ਜੀ।
ਬਿਨਾਂ ਪਸਮਾ ਤੋਂ ਥਣ ਹੈ, ਥਣ ਪਸਮਾ 'ਚ ਬੜਾ ਸੋਹਣਾ ਕੱਢਦੀ ਹੈ। ਪਸਮਾਈ ਸਿਰਫ ਇਸ ਕਰਕੇ ਨਹੀਂ ਵੀ ਕਿਸੇ ਭਰਾ ਨੂੰ ਇਹ ਨਾ ਲੱਗੇ ਵੀ ਹਵਾਨਾ ਜਿਹੜਾ ਉਹ ਦੁੱਧ ਰੋਕ ਕੇ ਬਣਾਇਆ ਹੋਇਆ ਹੈ। ਟਾਈਮ ਟੂ ਟਾਈਮ ਦੇ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰਿਓ। ਅਗਾੜੀ ਪਿਛਾੜੀ ਥਣਾਂ 'ਚ ਬਿੱਥੀ, ਇਹ ਚੀਜ਼ਾਂ ਦੇਖਣ ਵਾਲੀਆਂ। ਪਿੱਛੋਂ ਹਵਾਨਾ ਬੜਾ ਸੋਹਣਾ ਦਿਖਾਉਂਦੀ ਹੈ ਮੱਝ।
ਬਰੀਡਿੰਗ ਵਾਲੀ ਮੱਝ ਹੈ ਦੋਸਤੋ। ਜੇ ਕੋਈ ਵੀਰ ਨੀਲੀ ਰਾਵੀ ਦਾ ਸੀਮਨ ਲਵਾ ਲੂਗਾ ਤਾਂ ਬੱਚੇ ਨੀਲੀ ਰਾਵੀ 'ਚ ਵੀ ਪਾਊਗੀ ਮੱਝ। ਢਾਂਚਾ ਬਹੁਤ ਚੰਗਾ ਮੱਝ ਦਾ। ਬਾਕੀ ਤੁਸੀਂ ਇਹਦੇ ਥਣਾਂ 'ਚ ਬਿੱਥੀ ਦੇਖ ਲਓ ਤੇ ਬਿਨਾਂ ਪਸਮਾ ਤੋਂ ਥਣ ਕਲੀਅਰ ਦਿਸਦੇ ਹੋਣਗੇ। ਦੇਖਦੇ ਆ ਵੀਡੀਓ ਦੇ ਵਿੱਚ, ਹੋ ਸਕਦਾ ਲਾ।
ਬਾਕੀ ਚੋਣ ਇੰਨਾ ਕੁ ਚੰਗਾ ਨਾ ਜੀ, ਜਿਹੜਾ ਨਹੀਂ ਵੀ ਜਾਣਦਾ ਚੋਣ ਜੀ, ਉਹ ਵੀ ਮਹਿੰ ਇਹਨੂੰ ਚੋ ਸਕਦਾ ਜੀ।
ਅੱਛਾ, ਇਹਦੀ ਪੂਛ ਫੜ ਕੇ ਬਾਈ ਮਾੜਾ ਹਿਲਾਈ ਇਹਨੂੰ। ਸੋ ਦੋਸਤੋ, ਹਵਾਨਾ ਆਸੇ ਪਾਸੇ ਨੂੰ ਜਾਂਦੀ ਤਾਂ ਇੱਕ ਵਾਰ ਦੇਖਿਓ।
ਬਸ ਪੁੱਤ।
1.35 ਇਹਦਾ ਰੇਟ ਬਾਈ ਨੇ ਬੋਲਿਆ, 1.35 ਬੋਲਿਆ ਨਾ ਬਾਈ?
ਹਾਂਜੀ, 1.35 ਜੀ।
1,35,000 ਰੇਟ ਵੀਰ ਨੇ ਕਿਹਾ ਦੋਸਤੋ, ਤੇ ਤੁਸੀਂ ਇਹ ਮੱਝ ਦੇਖੋ।
ਜਿਹਤੋਂ ਲਈ ਆ ਉਹਨੇ ਆਖਿਆ ਵੀ 8 ਕਿਲੋ ਦੂਜੇ ਸੂਏ ਟਾਈਮ ਦਾ ਦੁੱਧ ਚੋਇਆ ਜੀ।
ਅੱਛਾ, ਦੇਖੋ ਹਵਾਨਾ ਕਰਮ ਵਾਲੀ ਦਾ, ਖਾਲੀ ਥਣ ਬਿਲਕੁਲ। ਸੋ ਚੰਗਾ ਹਵਾਨਾ ਦਿਖਾਉਂਦੀ, ਛੱਡ ਦਿਓ ਬਾਈ। ਇਹ ਮੱਝ ਦੋਸਤੋ 3 ਨੰਬਰ ਤੇ ਦਿਖਾ ਰਹੇ ਸੀ। 4 ਨੰਬਰ ਤੇ ਬਿਲਕੁਲ ਹੀ ਤਾਜੀ ਸੂਈ ਮੱਝ। ਇਹ ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ, ਜੇਰ ਜੂਰ ਪ੍ਰੋਪਰ ਪੈ ਗਈ ਇਹਦੀ ਜੀ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਇਹਦੇ ਮਗਰ ਵੀ ਕੱਟਾ ਜੀ। ਬੱਚੇ ਨੂੰ ਚੁੰਘਾ ਕੇ ਇਹਦਾ 1.5 ਕਿਲੋ ਦੁੱਧ ਹੀ ਕੱਢਿਆ ਜੀ।
ਠੀਕ ਹੈ।
ਚੋਣ ਇਹਦਾ ਵੀ ਬਹੁਤ ਚੰਗਾ ਜੀ।
ਰੇਟ ਇਹਦਾ ਬਾਈ?
ਇਹਦਾ 1,42,000 ਰੁਪਏ ਜੀ।
1.42 ਦੋਸਤੋ ਇਹਦਾ ਰੇਟ ਹੈ। ਕੱਟੇ ਨੂੰ ਜਨਮ ਦਿੱਤਾ, ਸੂਈ ਰਾਤ ਹੀ ਹੈ, ਜੇਰ ਬਾਈ ਕਹਿੰਦਾ ਪੈ ਗਈ ਸੀ, 1.5 ਕਿਲੋ ਦੁੱਧ ਚੋਇਆ ਤੇ ਬੱਚੇ ਨੂੰ ਦੁੱਧ ਚੁੰਘਾਇਆ ਹੋਇਆ। ਭਰੇ ਜੇ ਥਣ ਦਿਸਣਗੇ ਤੇ ਹਵਾਨਾ ਜਿਹੜਾ ਉਹ ਆਪਾਂ ਨੂੰ ਪਤਾ ਜੇਰ ਪੈਣ ਤੋਂ ਪਹਿਲਾਂ ਜਿੰਨਾ ਕੁ ਦੁੱਧ ਚੋਣਾ ਚਾਹੀਦਾ ਉਸ ਹਿਸਾਬ ਤੇ ਚੋਇਆ ਹੋਇਆ ਇਹਦਾ। ਮੂੰਹ ਮੱਥਾ ਸਿੰਗ ਤੁਸੀਂ ਇਹਦੇ ਦੇਖ ਲਓ, ਇਦਾਂ ਦੀ ਇਹਦੀ ਅਗਾੜੀ ਦਿਸਦੀ ਹੈ, ਪਿੱਛੋਂ ਹਵਾਨਾ ਦੇਖ ਲਓ ਤੁਸੀਂ। ਵੀਡੀਓ ਇੱਕ ਇਨਫੋਰਮੇਸ਼ਨ ਹੁੰਦੀ ਹੈ, ਕੋਲ ਖੜ ਕੇ ਪਸ਼ੂ ਪਾਸ ਕਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਮੈਂ ਬਹੁਤ ਵੀਡੀਓ ਦੇ ਵਿੱਚ ਇਹ ਜ਼ਿਕਰ ਕੀਤਾ ਵੀ ਪਰਿਵਾਰ ਦੇ ਸਾਰੇ ਮੈਂਬਰਾਂ ਦੀ ਰਾਏ ਆਪਸ ਵਿੱਚ ਰਲਦੀ ਨਹੀਂ ਹੁੰਦੀ। ਤੇ ਜ਼ਰੂਰੀ
ਬਾਕੀ ਹਰੇਕ ਮਹਿੰਗਾ ਜੇ ਬੰਦਾ ਕੋਲੇ ਆ ਕੇ ਵੇਖੂ ਨਾ ਜੀ, ਨਸਲ ਕੁਆਲਿਟੀ ਵਾਲੀਆਂ ਦੁੱਧ ਵਾਲੀਆਂ।
ਸਹੀ ਹੈ।
ਮੈਂ ਡੇਅਰੀ 'ਚ ਭੇਜਣ ਦਾ ਕੰਮ ਜਿਹੜਾ ਕਰਦਾ ਬੰਦਾ ਨਾ ਜੀ, ਉਹ ਦੁੱਧ ਨੂੰ ਪ੍ਰੈਫਰ ਦਿੰਦਾ।
ਸਹੀ ਹੈ।
ਤੇ ਮੇਰੇ ਦੁੱਧ ਨੂੰ ਪ੍ਰੈਫਰ ਹੁੰਦੀ ਆ ਵੀ ਮਾਲ ਖੋਟਾ ਨਾ ਨਿਕਲੇ ਦੁੱਧ।
ਠੀਕ ਹੈ।
ਤੇ ਜੇ ਸਹੀ ਖਾਂਦਿਆਂ ਪੀਂਦਿਆਂ ਜੀ, 15 ਕਿਲੋ ਇਹ ਤੇ 15 ਹੀ ਆਹ ਜੀ।
ਜੀ।
ਬਾਹਲਾ ਨੇ ਮਾਂ ਦਾ 18 ਕਿਲੋ ਉਹ ਜੀ, ਤੇ 18 ਤੋਂ 20 ਦੇ ਵਿੱਚ ਵੈੜ ਇਹਨਾਂ ਦੁੱਧ ਦੇਣਗੇ।
ਸਹੀ ਸਹੀ ਹੈ। ਸੋ ਦੋਸਤੋ, ਕਾਫੀ ਟਾਈਮ ਤੋਂ ਬਾਈ ਨਾਲ 4 ਸਾਲਾਂ ਤੋਂ ਪਿਛਲਿਆਂ ਤੋਂ ਜੁੜੇ ਹੋਏ ਆ। ਡੇਅਰੀਆਂ 'ਚ ਮਾਲ ਜਾਂਦਾ ਹੈ। ਡੇਅਰੀਆਂ ਮਤਲਬ ਜੇ ਆਪਣੇ ਇਧਰ ਮਾਲਵੇ 'ਚ, ਜਿਵੇਂ ਮੈਂ ਫਰੀਦਕੋਟ ਜ਼ਿਲ੍ਹੇ ਨੂੰ ਬਿਲੋਂਗ ਕਰਦਾ, ਤਾਂ ਆਪਾਂ ਕਈ ਵਾਰ ਸ਼ਹਿਰਾਂ ਵਾਲੇ ਡੇਅਰੀਆਂ ਨੂੰ ਹਾਤੇ ਵੀ ਕਹਿ ਦਿੰਦੇ ਆ, ਤੇ ਆਪਾਂ ਨੂੰ ਪਤਾ ਵੀ ਤੰਗ ਜਗ੍ਹਾ 'ਚ ਪਸ਼ੂ ਰੱਖਣੇ ਆ ਤੇ ਮਾੜੇ ਦੁੱਧ ਵਾਲਾ ਨਹੀਂ ਉੱਥੇ ਵਾਰਾ ਖਾਂਦਾ। ਚੰਗੇ ਦੁੱਧ ਵਾਲੀਆਂ ਮੱਝਾਂ ਉਹ ਰੱਖਦੇ ਆ ਤੇ ਬਾਈ ਉਹਨਾਂ ਦੀ ਪਸੰਦ ਹੀ ਖਰੀਦਦਾ। ਵੀਡੀਓ ਦਿਖਾਤੀ ਹੈ, ਵੀਡੀਓ ਦੇਖ ਕੇ ਕਿਸੇ ਘਰ ਦਾ ਅੰਜਲ ਹੋਇਆ ਤਾਂ ਪਸ਼ੂ ਉੱਥੇ ਚਲੇ ਜਾਣਗੇ, ਤੇ ਨਹੀਂ ਡੇਅਰੀਆਂ ਵਾਲੇ ਵੀਰ ਅੱਜ ਵੀ ਬਾਈ ਨਾਲ ਜੁੜੇ ਹੋਏ ਆ। ਜਿਵੇਂ ਬਾਈ ਦੱਸਦਾ ਸੀ ਦੋ ਮੱਝਾਂ ਦੇ ਸੌਦਿਆਂ ਦੀ ਗੱਲ ਚੱਲਦੀ ਸੀ, ਬਸ ਸੂਣ ਦੀ ਦੇਰ ਸੀ, ਹੋ ਸਕਦਾ ਉਹ ਫੇਰ ਡੇਅਰੀਆਂ 'ਚ ਹੀ ਚਲੀਆਂ ਜਾਣ। ਬਾਕੀ ਤੁਸੀਂ ਕਾਲ ਬਾਈ ਨੂੰ ਕਰ ਲਿਓ, ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ। ਦੋਸਤੋ, ਇਹ ਮੱਝ ਨੂੰ ਪਸਮਾ ਲਿਆ ਸੀ ਅਸੀਂ, ਕਿਉਂਕਿ ਸ਼ਾਰਟ ਵੀਡੀਓ ਬਣਾਉਣੀ ਸੀ। ਬੜਾ ਸੋਹਣਾ ਇਹਨੇ ਪਸਮਾ ਕਰਮਾਂ ਵਾਲੀ ਨੇ ਕੀਤਾ ਥਣਾਂ ਦਾ। ਇੱਥੋਂ ਤੁਸੀਂ ਹੁਣ ਥਣ ਦਾ ਸਾਈਜ਼ ਪਸਮਾ ਦੇਖੋ, ਧਾਰਾਂ ਪਿਛਲੇ ਥਣਾਂ ਚੋਂ ਦੇਖ ਲਓ ਪਹਿਲਾਂ, ਪੋਲੀ ਬਿਲਕੁਲ ਚੁਆਈ ਹੈ ਤੇ ਚੌੜੀ ਧਾਰ ਹੈ। ਅਗਲੇ ਥਣਾਂ ਚੋਂ ਵੀ ਧਾਰਾਂ ਦੇਖ ਲਓ। ਸੋ ਇਹ ਮੱਝ ਚੰਗੇ ਦੁੱਧ ਵਾਲੀ ਸੋਹਣੀ ਤਿਆਰ ਹੋ ਕੇ ਸੂਈ ਵੀ ਮੱਝ ਹੈ। 12 ਲੀਟਰ ਕੋਈ ਵੀ ਭਰਾ 2 ਟਾਈਮ 3 ਟਾਈਮ ਚੋਲੇ, ਮਿੰਤੀ ਵਾਲਾ ਦੁੱਧ ਹਾਜ਼ਰ ਹੈ ਤੇ ਹਰ ਰੋਜ਼ ਵਧੂਗੀ ਕਿਉਂਕਿ ਤਾਜੀ ਸੂਈ ਵੀ ਹੈ। ਚੰਗਾ ਦੁੱਧ ਦੇਣ ਦੀ ਆਸ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।